ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਹੋਣ। ਪਰਮਾਤਮਾ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ। ਲੱਖ ਲੱਖ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਹੋਣ, ਤੰਦਰੁਸਤੀ ਬਖਸ਼ੇ ਨਵੇਂ ਸਾਲ 'ਚ ਮਹਾਰਾਜ। ਤੇ ਇਹ ਆਪਾਂ ਅੱਜ ਨਵੇਂ ਸਾਲ 'ਚ ਮਿੱਠੀ ਚੀਜ਼ ਤੋਂ ਸ਼ੁਰੂਆਤ ਕਰਾਂਗੇ ਤੇ ਇੱਥੇ ਬਣਾਵਾਂਗੇ ਆਪਾਂ ਗਾਜਰਾਂ ਦਾ halwa ਬਣਾਵਾਂਗੇ, ਗਾਜਰਾਂ ਦਾ ਗਜਰੇਲਾ ਬਣਾਵਾਂਗੇ ਤੇ ਬਣਾਵਾਂਗੇ ਆਪਾਂ ਇਹਨੂੰ ਕੱਟ ਕੇ। ਤੇ ਹੁਣ ਆਪਾਂ ਗਾਜਰਾਂ ਨੂੰ ਕੱਟ ਲਵਾਂਗੇ। ਗਾਜਰਾਂ ਨੂੰ ਆਪਾਂ ਕੱਟ ਲਵਾਂਗੇ ਕ੍ਰਸ਼ ਕਰਕੇ। ਤੇ ਆਪਾਂ ਕਈ ਵਾਰੀ ਗਜਰੇਲਾ ਬਣਾਇਆ ਤੇ ਆਪਾਂ ਇਸ ਤਰ੍ਹਾਂ ਗਾਜਰਾਂ ਦੀ ਕਟਿੰਗ ਕਰਕੇ ਜਲਦੀ ਇਹ ਫਟਾਫਟ ਗਜਰੇਲਾ ਬਣ ਜਾਂਦਾ ਕੁੱਕਰ ਵਿੱਚ। ਤੇ ਜਦੋਂ ਸਾਡੀ ਵੱਡੀ ਗਾਜਰ ਮੋਟੀ ਆ ਜਾਂਦੀ, ਆਪਾਂ ਇਹਨੂੰ ਕੱਟ ਦੇਵਾਂਗੇ। ਤੇ ਇੱਥੇ ਆਪਾਂ ਸਾਰੀਆਂ ਗਾਜਰਾਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਤੇ ਜਿਹੜੀ ਗਾਜਰ ਦੇ ਵਿੱਚ ਇਸ ਤਰ੍ਹਾਂ ਕਿੱਲ ਹੋਏਗਾ, ਆਪਾਂ ਉਹਨੂੰ ਬਾਹਰ ਕੱਢ ਦੇਵਾਂਗੇ। ਇੱਥੇ ਆਪਾਂ ਗਾਜਰਾਂ ਨੂੰ ਕਟਿੰਗ ਕਰ ਲਈ ਤੇ ਗਾਜਰਾਂ ਮੈਂ ਡੇਢ ਕਿਲੋ ਗਾਜਰਾਂ ਲਈਆਂ ਸੀ ਤੇ ਗਾਜਰਾਂ ਨੂੰ ਆਪਾਂ ਪਹਿਲਾਂ ਛਿੱਲ ਕੇ ਛਿੱਲ ਕੇ ਧੋ ਲਿਆ ਸੀ ਚੰਗੀ ਤਰ੍ਹਾਂ ਤੇ ਫਿਰ ਆਪਾਂ ਇਹਨਾਂ ਨੂੰ ਕਟਿੰਗ ਇਹਦੀ ਕੀਤੀ ਸੀ। ਡੇਢ ਕਿਲੋ ਗਾਜਰਾਂ ਲਈਆਂ, ਡੇਢ ਕਿਲੋ ਹੀ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਤੇ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ, ਦੁੱਧ ਨੂੰ ਆਪਾਂ ਕਾੜਨ ਵਾਸਤੇ ਰੱਖਿਆ ਸੀ, ਦੁੱਧ ਨੂੰ ਇਸ ਤੋਂ ਵੀ ਹੋਰ ਜ਼ਿਆਦਾ ਆਪਾਂ ਕਾੜਨ ਵਾਸਤੇ ਗੈਸ ਤੇ ਰੱਖ ਦੇਵਾਂਗੇ। ਕਾੜ ਕੇ ਚੰਗੀ ਤਰ੍ਹਾਂ ਦੁੱਧ ਨੂੰ ਪਾਵਾਂਗੇ। ਡਕਸ਼ੇ ਤੇ ਕੁੱਕਰ ਰੱਖ ਰੱਖਤਾ ਸੀ। ਕੁੱਕਰ ਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਨੂੰ ਗਰਮ ਕਰ ਲਵਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਗਾਜਰਾਂ ਨੂੰ ਪਾ ਦੇਵਾਂਗੇ। ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਘਿਓ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਗਾਜਰਾਂ ਨੂੰ ਆਪਾਂ ਚਾਰ ਪੰਜ ਮਿੰਟ ਵਾਸਤੇ ਇਸ ਤਰ੍ਹਾਂ ਹੀ ਪਕਾਵਾਂਗੇ ਘਿਓ ਦੇ ਵਿੱਚ ਹੀ।
ਗਾਜਰਾਂ ਨੂੰ ਆਪਾਂ ਚੈੱਕ ਕਰ ਲਵਾਂਗੇ। ਗਾਜਰਾਂ ਨੂੰ ਪੰਜ ਸੱਤ ਮਿੰਟ ਹੋ ਗਏ ਸੀ ਤੇ ਮੈਂ ਇੱਕ ਵਾਰੀ ਪਹਿਲੇ ਵੀ ਹਿਲਾ ਦਿੱਤੀਆਂ ਸੀ ਗਾਜਰਾਂ, ਤੇ ਗਾਜਰਾਂ ਵੇਖੋ ਇਹ ਆਪਣੀਆਂ ਸੌਫਟ ਹੋ ਗਈਆਂ ਗਾਜਰਾਂ। ਆਪਾਂ ਫੇਰ ਢੱਕ ਦੇਵਾਂਗੇ। ਗਾਜਰਾਂ ਨੂੰ ਚੈੱਕ ਕਰਾਂਗੇ। ਗਾਜਰਾਂ ਦੇ ਵਿੱਚ ਮੈਂ ਇੱਕ ਕੱਪ ਦੁੱਧ ਪਾਵਾਂਗੀ। ਇਹ ਕੱਪ ਹੈਗਾ ਸਾਡਾ ਪੰਜ ਸੌ ਗ੍ਰਾਮ ਦਾ ਕੱਪ ਹੈ ਤੇ ਇੰਨਾ ਮੈਂ ਦੁੱਧ ਪਾ ਦੇਵਾਂਗੀ ਇਹਦੇ ਵਿੱਚ। ਦੁੱਧ ਪਾ ਕੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਕੁੱਕਰ ਦਾ ਢੱਕਣ ਹੁਣ ਬੰਦ ਕਰ ਦੇਵਾਂਗੇ। ਦੋ ਤਿੰਨ ਵਿਸਲਾਂ ਆਉਣ ਤੇ ਆਪਾਂ ਫਿਰ ਕੁੱਕਰ ਨੂੰ ਖੋਲ ਕੇ ਦੇਖਾਂਗੇ। ਕੁੱਕਰ ਨੂੰ ਆਪਾਂ ਖੋਲ ਕੇ ਦੇਖ ਲਵਾਂਗੇ। ਤਿੰਨ ਵਿਸਲਾਂ ਦਵਾਤੀਆਂ ਸੀ ਆਪਾਂ। ਤਿੰਨਾਂ ਵਿਸਲਾਂ ਦੇ ਵਿੱਚ ਤੁਸੀਂ ਦੇਖ ਸਕਦੇ ਗਾਜਰਾਂ ਐਨ ਇਹ ਘੁਲ ਗਈਆਂ ਆ। ਹੁਣ ਜਿਹੜਾ ਮੈਂ ਦੁੱਧ ਰੱਖਿਆ ਸੀ, ਦੁੱਧ ਨੂੰ ਆਪਾਂ ਪਾ ਦੇਵਾਂਗੇ। ਤੇ ਦੁੱਧ ਦੇ ਉੱਤੇ ਕੱਢ ਕੱਢ ਕੇ ਦੇਖੋ ਕਿੰਨਾ ਘੱਟ ਦੁੱਧ ਹੋ ਗਿਆ ਤੇ ਮਲਾਈ ਕਿੰਨੀ ਦੁੱਧ ਦੇ ਉੱਪਰ ਆ ਗਈ। ਤਾਂ ਆਪਾਂ ਮਲਾਈ ਵਾਲਾ ਹੀ ਦੁੱਧ ਪਾਵਾਂਗੇ। ਦੁੱਧ ਪਾ ਕੇ ਆਪਾਂ ਇਹਨੂੰ ਲਗਾਤਾਰ ਆਪਾਂ ਕੜਛੀ ਦੇ ਨਾਲ ਇਹਨੂੰ ਹਿਲਾਉਂਦੇ ਰਵਾਂਗੇ ਤੇ ਜਿਹੜਾ ਇਹ ਨੀਚੇ ਨਾ ਲੱਗੇ ਵੀ। ਤੇ ਹੁਣ ਆਪਾਂ ਇਸ ਤਰ੍ਹਾਂ ਹੀ ਇਹਨੂੰ ਢੱਕਣ ਤੋਂ ਬਗੈਰ ਹੀ ਇਹਨੂੰ ਪਕਾਵਾਂਗੇ। ਗਜਰੇਲੇ ਨੂੰ ਆਪਾਂ ਹਿਲਾਵਾਂਗੇ ਚੰਗੀ ਤਰ੍ਹਾਂ ਤੇ ਗਜਰੇਲਾ ਤੁਸੀਂ ਦੇਖ ਸਕਦੇ ਕਿੰਨਾ ਸੰਘਣਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚੋਂ ਆਪਾਂ ਖੁਰਚਣੇ ਨੂੰ ਬਿਲਕੁਲ ਨਹੀਂ ਕੱਢਣਾ ਵੀ, ਇਹਨੂੰ ਹਿਲਾ ਹਿਲਾ ਕੇ ਆਪਾਂ ਪਕਾਵਾਂਗੇ ਤੇ ਇਹਨੂੰ ਸੰਘਣਾ ਕਰਾਂਗੇ ਦੁੱਧ ਸਾਰੇ ਨੂੰ। ਤੇ ਗਾਜਰਾਂ ਵੇਖੋ ਕਿੰਨੀਆਂ ਵਧੀਆ ਗਲ ਗਈਆਂ ਤੇ ਇਹਨੂੰ ਹੋਰ ਆਪਾਂ ਸੰਘਣਾ ਕਰੀ ਜਾਵਾਂਗੇ ਹਿਲਾ ਹਿਲਾ ਕੇ ਸੇਕ ਦੇ ਉੱਪਰ। ਗਾਜਰਾਂ ਦੇ ਵਿੱਚੋਂ ਦੁੱਧ ਸਾਰਾ ਸੁੱਕ ਗਿਆ ਤੇ ਆਪਾਂ ਹੁਣ ਕੜਛੀ ਦੇ ਨਾਲ ਇਸ ਤਰ੍ਹਾਂ ਹੀ ਇਹਨਾਂ ਨੂੰ ਮੈਸ਼ ਕਰ ਦੇਵਾਂਗੇ।
ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ, ਤੁਸੀਂ ਦੇਖ ਸਕਦੇ ਗਾਜਰਾਂ ਐ ਚੰਗੀ ਤਰ੍ਹਾਂ ਘੁਲ ਗਈਆਂ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਨੂੰ ਪਾ ਦੇਵਾਂਗੇ। ਖੰਡ ਆਪਣੇ ਮਿੱਠੇ ਦੇ ਮੁਤਾਬਕ ਪਾਵਾਂਗੇ। ਤੇ ਖੰਡ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂਗੇ, ਕਿਉਂਕਿ ਜਿਹੜਾ ਖੰਡ ਦਾ ਪਾਣੀ ਸੀ ਉਹ ਵੀ ਚੰਗੀ ਤਰ੍ਹਾਂ ਸੁੱਕ ਜੂਗਾ। ਇੱਥੇ ਆਪਾਂ ਲਈਆਂ ਸੀ ਹਰੀਆਂ ਲਾਚੀਆਂ, ਚਾਰ ਹਰੀਆਂ ਲਾਚੀਆਂ ਲੈ ਲਈਆਂ ਤੇ ਹਰੀਆਂ ਲਾਚੀਆਂ ਨੂੰ ਆਪਾਂ ਕੁੱਟ ਲਵਾਂਗੇ। ਲਾਚੀਆਂ ਨੂੰ ਆਪਾਂ ਕੁੱਟ ਲਿਆ ਸੀ। ਲਾਚੀਆਂ ਦੇ ਜਿਹੜੇ ਹਰੀ ਲਾਚੀਆਂ ਦੇ ਇਹ ਵੀ ਪਾਵਾਂਗੇ, ਟੇਸਟ ਬਹੁਤ ਇਹਨਾਂ ਦਾ ਆਉਂਦਾ ਹੈ। ਤੇ ਲਾਚੀਆਂ ਨੂੰ ਆਪਾਂ ਪਹਿਲੋਂ ਪਾ ਦਿੰਦੇ ਹਾਂ, ਲਾਚੀਆਂ ਵੀ ਗਜਰੇਲੇ ਦੇ ਵਿੱਚ ਇਹਨਾਂ ਦਾ ਫਲੇਵਰ ਆ ਜਾਏਗਾ। ਤੇ ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਮਿਕਸ ਕਰ ਦੇਵਾਂਗੇ ਤੇ ਇਹਨੂੰ ਹਾਲੀ ਹੋਰ ਪਕਾਵਾਂਗੇ ਆਪਾਂ ਲਾਚੀਆਂ ਪਾ ਕੇ। ਗਾਜਰਾਂ 'ਚ ਆਪਾਂ ਦੁੱਧ ਨੂੰ ਸੁਕਾਤਾ ਤੇ ਤੁਸੀਂ ਗਾਜਰਾਂ ਦੇਖ ਸਕਦੇ ਬਿਲਕੁਲ ਨੀਚੇ ਨਹੀਂ ਲੱਗੀਆਂ ਗਾਜਰਾਂ, ਤੇ ਬਹੁਤ ਵਧੀਆ ਗਜਰੇਲਾ ਬਣ ਕੇ ਇਸ ਤਰ੍ਹਾਂ ਤਿਆਰ ਹੁੰਦਾ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਡਰਾਈ ਫਰੂਟ। ਇੱਥੇ ਮੈਂ ਲਏ ਸੀ ਸੌਗੀ, ਬਦਾਮ, ਕਾਜੂ, ਇਹਨਾਂ ਨੂੰ ਆਪਾਂ ਪਾ ਦੇਵਾਂਗੇ। ਕਾਜੂ ਪਾ ਕੇ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਤੇ ਦੋ ਤਿੰਨ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਹੋਰ ਪਕਾ ਲਵਾਂਗੇ। ਗਜਰੇਲਾ ਬਣ ਕੇ ਤਿਆਰ, ਤੁਸੀਂ ਦੇਖ ਸਕਦੇ ਗਜਰੇਲਾ। ਤੇ ਹੁਣ ਆਪਾਂ ਗਜਰੇਲੇ ਨੂੰ ਸਰਵ ਕਰ ਲਵਾਂਗੇ। ਗਜਰੇਲੇ ਨੂੰ ਡੂੰਘੇ 'ਚ ਪਾ ਦੇਵਾਂਗੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖਦੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।